ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੇ ਵਿੱਚ ਤੁਹਾਡਾ ਸ਼ੇਅਰ ਕਰਦੇ ਹੋਏ ਸਾਰੇ ਅਮਰਸਰ ਵਾਸੀਆਂ ਨਾਲ ਇਸ 스마트 ਸਿਟੀ ਪ੍ਰੋਜੈਕਟ ਦੇ ਵਿੱਚ ਇਸ ਪਹਿਲੀ ਜਿਹੜੀ ਪ੍ਰੀਫੈਬ੍ਰिकेटेड ਪੁਲਿਸ ਪੋਸਟ ਦਾ ਬਿਲਡਿੰਗ ਅਜੇ ਨੋਗਰੇਟ ਕੀਤੀ ਆ ਪਾ ਸਾਰਿਆਂ ਨੇ ਔਰ ਬਾਰ ਅਸੋਸੀਏਸ਼ਨ ਵੀ ਸਾਰੀ ਬੜੇ ਉਹਨਾਂ ਨੂੰ ਅਸੀਂ ਵੈਲਕਮ ਕਰਦੇ ਆ ਉਹਨਾਂ ਨੇ ਵੀ ਬੜਾ ਇਹਦੇ ਵਿੱਚ ਸਹਿਯੋਗ ਵੀ ਦਿੱਤਾ ਔਰ ਸਪੈਸ਼ਲੀ ਸਾਡੇ ਇਹਨੂੰ ਬਿਲਡਰ ਨੇ ਔਰ ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਉਹਨਾਂ ਨੂੰ ਮੈਂ ਤੈਦੇ ਲੋ ਮੁਬਾਰਕਬਾਦ ਦਿੰਨਾ ਕਿ ਬਹੁਤ ਸੋਹਣਾ ਫਿਨਿਸ਼ਿੰਗ ਕੀਤੀ ਹੈ ਔਰ ਬੜਾ ਅੱਛਾ ਫਰਨੀਚਰ ਲਾਇਆ ਗਿਆ ਓਟ ਕੰਪਲੈਕਸ ਇੱਕ ਉਹ ਜੀ ਜਗ੍ਹਾ ਜਿੱਥੇ ਬਹੁਤ ਲੋਕਾਂ ਦੀ ਪਬਲਿਕ ਦੀ ਆਵਾਜ਼ ਆਈ ਹੈ ਔਰ ਇੱਥੇ ਉਹਦੀ ਸੁਰੱਖਿਆ ਹਮੇਸ਼ਾ ਹੀ ਸਾਡੇ ਵਾਸਤੇ ਪ੍ਰਾਈਮ ਇੰਪੋਰਟੈਂਸ ਰਹਿੰਦੀ ਹੈ ਪਰ ਪੁਲਿਸ ਨੂੰ ਇੱਕ ਪ੍ਰੋਬਲਮ ਆਉਂਦੀ ਸੀ ਇੱਥੇ ਕਿ ਸਾਡੇ ਕੋ ਆਪਣਾ ਇਨਫਰਾਸਟ੍ਰਕਚਰ ਹੈ ਨਹੀਂ ਸੀ ਮੁਲਾਜ਼ਮਾਂ ਦੇ ਬੈਠਣ ਵਾਸਤੇ ਜਾਂ ਆਫੀਸਰ ਨੂੰ ਡੀਲ ਕਰਨ ਵਾਸਤੇ ਸੋ ਇਹਦੇ ਬਣ ਨਾਲ ਮੈਂ ਸਮਝਦਾ ਕਿ ਪੁਲਿਸ ਦੇ ਕੰਮ ਦੇ ਵਿੱਚ ਹੋਰ ਐਫੀਸ਼ੀਐਂਸੀ ਆਏਗੀ ਔਰ ਹੋਰ ਵੀ ਮਤਲਬ ਬੈਟਰ ਰਿਜ਼ਲਟਸ ਆਉਣਗੇ ਸਿਕਿਉਰਿਟੀ ਪੁਆਇੰਟ ਆਫ View ਨਾਲ ਵੀ ਸਾਨੂੰ ਇਹਦਾ ਬੜਾ ਫਾਇਦਾ ਹੋਏਗਾ ਔਰ ਪਬਲਿਕ ਦੀ ਕਨਵੀਨੀਅன்ஸ் ਵੀ ਜਿਹੜੀ ਹੈ ਉਹ ਵੀ ਇਨਕਰੀਜ਼ ਕਰੇਗੀ ਕਿਉਂਕਿ ਉਹ ਇੱਥੇ ਬੈਠਣ ਦਾ ਮਾਹੌਲ ਪਬਲਿਕ ਵਾਸਤੇ ਵੇਟਿੰਗ ਏਰੀਆ ਇਹ ਹੋਰ ਚੀਜ਼ਾਂ ਹੈ ਔਰ ਸਾਡੇ ਬਲਾਕਾਂਵਾਸਿਲ ਬਹੁਤ ਅੱਛੇ ਸੂਚ ਸਰ ਮਹਿਲਾ ਪੁਲਿਸ ਥਾਣੇ ਕੀ ਖਾਸ ਗੱਲ ਹੈ ਜੇ ਦੇਖਿਆ ਜਾਵੇ ਤਾਂ ਕਾਣੀਆਂ ਚੌਕੇ ਦੇ ਵਿੱਚ ਜਿਹੜੀਆਂ ਮਹਿਲਾ ਪੁਲਿਸ ਥਾਣੇ ਹੁੰਦੇ ਆਂ ਨੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹਾਲ ਹੀ ਦੇ ਵਿੱਚ ਮਹਿਲਾ ਪੁਲਿਸ ਥਾਣਿਆਂ ਦੀ ਮੀਟਿੰਗ ਵੀ ਕੀਤੀ ਗਈ ਹੈ ਜਿੱਦੇ ਵਿੱਚ ਉਹਨਾਂ ਨੇ ਆਪਣੀਆਂ ਸਾਰੀਆਂ ਮੁਸ਼ਕਲਾਂ ਦੱਸੀਆਂ ਸੀ ਉਹਨਾਂ ਨੇ ਖਾਸ ਇੱਥੇ ਕੀ ਸੂਚ ਕੀ ਕੋਸੀ ਸਭ ਤੋਂ ਇੰਪੋਰਟੈਂਟ ਕਮਪੋਟਸ ਦਨੇ ਪੁਲਿਸ ਦੇ ਵੈਲਫੇਅਰ ਨੂੰ ਔਰ ਸਾਡੇ ਜਿਹੜੇ ਮਹਿਲਾ ਕਰਮਚਾਰੀਆਂ ਨੇ ਇਸੇ ਕਰਕੇ ਮੈਂ ਮੈਡਮ ਪਰਵਿੰਦਰ ਨੂੰ ਕਿਹਾ ਸੀ ਕਿ ਉਹਨਾਂ ਨੇ ਮੀਟਿੰਗ ਵੀ ਕੀਤੀ ਹੈ ਜਿਵੇਂ ਤੁਸੀਂ ਦੱਸ ਰਹੇ ਹੋ ਉਹ ਸਮੱਸਿਆ ਨੂੰ ਅਸੀਂ ਸਭ ਤੋਂ ਵੱਧ ਪ੍ਰਾਇਰਟੀ ਦੇ ਰਹੇ ਹੁਣ ਜਿਹੜੇ ਨਵੇਂ ਟਾਇਲਟਸ ਵੀ ਟਾਇਲਟਸ ਐਂਡ ਬੰਕਵੈਟਸ ਵੀ ਸੈਪਰੇਟ ਇਸ਼ੂ ਹੈ ਮਤਲਬ ਉਹ ਮਿਲ ਰਹੇ ਨੇ ਬਣਾਏ ਜਾ ਰਹੇ ਨੇ ਔਰ ਮੈਨੂੰ ਇਹ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਜਿੱਤੀ ਪਾਲਿਸੀ ਹੈ ਅਸੀਂ ਵੈਲਫੇਅਰ ਨੂੰ ਫੋਰਸ ਦੇ ਨੂੰ ਪ੍ਰਾਇਰਟੀ ਦਿੰਨੇ ਆਂ ਔਰ ਵੈਲਫੇਅਰ ਦੇ ਵਿੱਚ ਔਮਨ EMPLOYEES ਨੂੰ ਵੀ ਅਸੀਂ ਉਹਨਾਂ ਦੀ ਸਹੂਲਤ ਤੇ ਉਹਨਾਂ ਦੀ ਪ੍ਰਾਈਵੇਸੀ ਨੂੰ ਪੂਰਾ ਆਦਰ ਮਾਨ ਦਿੱਤਾ ਜਾਵੇ ਸਾਰੇ ਸਮਾਰਟ ਸਿਟੀ ਦੇ ਅਧਿਨ ਆਰਿਆਂ ਹੋਰ ਵੀ ਕੋਈ ਪੁਲਿਸਤਾਰੇ ਸਮਾਰਟ ਸਿਟੀ ਦੇ ਅਧਿਨ ਬੱਲੇ ਹੁਣ ਇਹਨਾਂ ਨਾਲ ਗੱਲ ਹੋਈ ਹੈ ਜੀ ਕੱਲ ਅਸੀਂ ਮੀਟਿੰਗ ਕਰਾਂਗੇ ਔਰ ਜਿੱਥੇ ਵੀ ਸਾਨੂੰ ਰਿਕੁਆਇਰਮੈਂਟ ਆਸੀ ਜ਼ਰੂਰ ਉਹਨਾਂ ਦੀ ਹੈਲਪ ਲਵਾਂਗੇ ਕਿਉਂਕਿ ਇਹਨਾਂ ਨੇ ਬਹੁਤ ਸ਼ਾਨਦਾਰ ਇੱਕ ਸ਼ੁਰੂਆਤ ਕੀਤੀ ਹੈ ਤੇ ਅਸੀਂ ਚਾਹਾਂਗੇ ਕਿ ਕਿਉਂਕਿ ਸਾਡੇ ਪੁਲਿਸ ਥਾਣੇ ਜਿਹੜੇ ਆ ਪੁਰਾਣੇ ਬਣੇ ਹੋਏ ਆ ਉਹਨਾਂ 'ਚ ਸਾਨੂੰ ਹੋਰ ਜਿਹੜੀ ਹੈ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਜਿਵੇਂ ਫਰਨੀਚਰ ਹੈ ਉਹ ਚੀਜ਼ ਹੈ ਤੋਂ ਪ੍ਰੀਫੈਬ੍ਰिकेटेड ਸਟਰਕਚਰਸ ਨੂੰ ਇਨਕਰੇਜ ਕਰ ਰਹੇ ਹਾਂ ਸਾਡਾ ਮੁਹਕਮਾ ਪੂਰਾ ਥਾਣਾ ਵੀ ਅੰਡਰ ਕੰਸਟਰਕਸ਼ਨ ਹੈਗਾ ਉਹ 40 ਖੂਈ ਦੇ ਕੋਲ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਕੱਲ ਦੀ ਅਸੀਂ ਮੀਟਿੰਗ ਤੋਂ ਬਾਅਦ ਹੋਰ ਵੀ ਇਹਨਾਂ ਨੂੰ ਰਿਕੁਐਸਟ ਕਰਕੇ ਨਵੀਂ ਜਿਹੜੀ ਕੰਸਟਰਕਸ਼ਨ ਹੈ ਹੋਰ ਕਰਾਂ ਇਸ ਤਰ੍ਹਾਂ ਦੇ ਕਹਾ ਬਚੌਂਕੀਆਂ ਬਣਾ ਦੇ ਨਾਲ ਕਾਨੂੰਨ ਵਿਵਸਥਾ ਦੀ ਸੁਧਾਰਾ ਹੈ ਹਾਂ ਬਿਲਕੁਲ ਬਿਲਕੁਲ ਦੇਖੋ ਪਤਾ ਕਿ ਇਹ ਜਿੱਥੇ ਤੁਸੀਂ ਰਹਿ ਰਹੇ ਹੋ ਉਹ এনवायरमेंट ਤੁਹਾਡੀ ਐਫੀਸ਼ੀਐਂਸੀ ਵਧਾਉਂਦਾ ਤੇ ਨੇਚਰਲੀ ਜਦੋਂ ਅੱਛੀ ਜਗ੍ਹਾ ਬੈਠਦੇ ਹੋ ਸਾਫ਼ ਸੁਥਰੀ ਜਗ੍ਹਾ ਬੈਠਦੇ ਹੋ ਤੁਹਾਡਾ ਵੈਸੇ ਵੀ ਇੱਕ ਜਿਹੜੀ ਕਿਸੇ ਦਾ ਵੀ ਮੂਡ ਹੈ ਜਾਂ ਬੰਦੇ ਦੀ ਪਰਫਾਰਮੈਂਸ ਹੈ ਐਫੀਸ਼ੀਐਂਸੀ ਉਹ ਇਨਹਾਂਸਿੰਗ